ਚੁਕੰਦਰ ਦੇ ਲਏ ਆ, ਪਿਆਜ਼ ਲਿਆ ਵਾ, ਇਹ ਟਮਾਟਰ ਲਿਆ ਵਾ ਤੇ ਨਾਲ ਮੈਂ ਖੀਰਾ।
ਠੀਕ ਹੈ ਜੀ, ਇੱਕ ਕੱਪ ਇਹਦੇ ਵਿੱਚ ਆਪਾਂ ਪਾਣੀ ਪਾ ਲੈਣਾ ਤੇ ਉਹਦੇ ਵਿੱਚ ਆਪਾਂ ਪਾ ਦੇਣੇ ਆ ਓਟਸ। ਢਿੱਡ ਬਾਹਰ ਨਿਕਲਿਆ ਰਿਹਾ, ਜਿਹੜੇ ਕਹਿੰਦੇ ਵੀ ਸਾਡਾ ਮਤਲਬ ਵੀ ਸਾਡੀ ਫੈਟ ਨਹੀਂ ਘਟਦੀ ਹੈਗੀ ਜਾਂ ਸਾਡਾ ਢਿੱਡ ਨਹੀਂ ਘਟਦਾ ਹੈਗਾ, ਉਹਨਾਂ ਵਾਸਤੇ ਉਹ ਐਕਸਰਸਾਈਜ਼ ਮੈਂ ਕਰੂੰਗਾ। ਉਹਦੇ ਆਪਾਂ 4 ਸੈੱਟ ਲਾਵਾਂਗੇ। ਠੀਕ ਆ, ਆਪਾਂ ਸੇਬ ਵੀ ਇਹਦੇ ਵਿੱਚ ਪਾ ਦਾਂਗੇ। ਠੀਕ ਹੈ ਜੀ, ਹੁਣ ਦੇਖੋ
diet ਆ, diet ਨੂੰ ਆਪਾਂ ਪੂਰਾ ਫੋਲੋ ਕਰਾਂਗੇ, ਸਟ੍ਰਿਕਟਲੀ ਆਪਾਂ ਨੂੰ ਫੋਲੋ ਕਰਾਂਗੇ।
ਪਨੀਰ ਆ ਜੀ, ਇਹ ਸੋਇਆ ਪਨੀਰ ਆ, 100 ਗ੍ਰਾਮ ਸੋਇਆ ਪਨੀਰ ਆ ਤੇ 30 ਗ੍ਰਾਮ ਮੈਂ। ਸੋ ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਸੋ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr. SAROAY FITNESS ਦੇ ਵਿੱਚ ਜੀ। ਸੋ ਦੋਸਤੋ, ਅੱਜ ਆਪਣੇ ਵਲੋਗ ਦਾ ਹੈਗਾ 6ਵਾਂ ਦਿਨ ਤੇ ਸਵੇਰ ਦੇ 6:30 ਹੋ ਗਏ ਆ ਹਨਾ, ਤੇ ਮੈਂ ਤਕਰੀਬਨ 5:30 ਪੌਣੇ ਛੇ ਦੇ ਵਿੱਚ ਵਿੱਚ ਉੱਠ ਗਿਆ ਸੀਗਾ। ਤੇ ਉੱਠਣ ਸਾਰ ਸਭ ਤੋਂ ਪਹਿਲਾਂ ਆਪਾਂ ਪਹਿਲਾਂ ਦੀ ਤਰ੍ਹਾਂ ਮੈਂ ਇੱਕ ਗਲਾਸ ਗਰਮ ਪਾਣੀ ਪੀਤਾ ਤੇ ਆਪਾਂ ਹੁਣ ਗਰਾਊਂਡ ਦੇ ਵਿੱਚ ਜਾਣ ਲਈ ਆਪਾਂ ਰੈਡੀ ਹੋ ਗਏ ਆ। ਕੱਪੜੇ ਵਗੈਰਾ ਆਪਾਂ ਸਾਰੇ ਕੁਛ ਪਾ ਲਏ ਆਪਾਂ। ਤੇ ਅੱਜ ਠੰਡ ਬਹੁਤ ਜ਼ਿਆਦਾ ਵਾ, ਤੁਸੀਂ ਦੇਖ ਸਕਦੇ ਹੋ ਮੈਂ ਟੋਪੀ ਵੀ ਲਈ ਹੋਈ ਆ, ਕਮਰੇ 'ਚ ਬੈਠਾ ਫਿਰ ਵੀ ਠੰਡ ਲੱਗੀ ਜਾਂਦੀ ਆ ਹਨਾ। ਤੇ ਮੈਂ ਬਾਹਰ ਜਾ ਕੇ ਆਇਆ ਸੀ ਮਾੜਾ ਜਿਹਾ ਤੇ ਧੁੰਦ ਕਾਫੀ ਪਈ ਹੋਈ ਆ। ਸੋ ਅੱਜ ਦਾ ਜਿਹੜਾ ਆਪਣਾ WORKOUT ਹੋਊਗਾ, ਅੱਜ ਦਾ ਆਪਣਾ ਜਿਹੜਾ WORKOUT ਆ, ਆਪਾਂ ਥੋੜ੍ਹਾ ਹੀ WORKOUT ਕਰਾਂਗੇ ਤੇ ਬਟ ਵਧੀਆ ਕਰਾਂਗੇ ਹੈ ਨਾ। ਸਿਰਫ ਸਟਰੈਂਥ ਟ੍ਰੇਨਿੰਗ ਕਰਾਂਗੇ ਅੱਜ, ਕੋਈ ਰਨਿੰਗ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ, ਸਿਰਫ ਸਟਰੈਂਥ ਟ੍ਰੇਨਿੰਗ ਹੋਊਗੀ ਅੱਜ ਆਪਣੀ। ਜਿਹੜਾ ਬੈਕ ਦਾ ਮਸਲਾ ਆਪਣਾ, ਬੈਕ ਦਾ ਮਸਲਾ ਜਿਹੜਾ ਆਪਾਂ ਉਹ ਟ੍ਰੇਨ ਕਰਨਾ ਆਪਾਂ, ਬਸ ਬੈਕ ਦੇ ਮਸਲ ਦੀ ਐਕਸਰਸਾਈਜ਼ ਲਾਉਣੀਆਂ ਨੇ। ਸੋ ਸਭ ਤੋਂ ਪਹਿਲਾਂ ਆਪਾਂ ਜਾਵਾਂਗੇ ਗਰਾਊਂਡ ਦੇ ਵਿੱਚ। ਹੁਣ 5-10 ਮਿੰਟ ਤੱਕ ਗਰਾਊਂਡ ਦੇ ਵਿੱਚ ਜਾ ਕੇ ਸਭ ਤੋਂ ਪਹਿਲਾਂ ਕਰੂੰਗਾ ਮੈਂ 5-7 ਮਿੰਟ 10 ਮਿੰਟ ਤੱਕ ਕਰੂੰਗਾ ਵਾਰਮ ਅਪ। ਫਿਰ ਉਸ ਤੋਂ ਬਾਅਦ ਵਾਰਮ ਅਪ ਕਰਕੇ 10 ਕੁ ਮਿੰਟ ਫਿਰ ਸਭ ਤੋਂ ਪਹਿਲਾਂ ਲਾਵਾਂਗਾ ਆਪਾਂ ਪੇਟ ਦੀਆਂ, ਢਿੱਡ ਦੀਆਂ ਐਕਸਰਸਾਈਜ਼ ਲਾਵਾਂਗੇ ਆਪਾਂ। ਇਹ ਜਿਹੜੇ ਮੇਰੇ ਭੈਣ ਭਰਾਵਾਂ ਦਾ ਮਤਲਬ ਵੀ ਢਿੱਡ ਬਾਹਰ ਨਿਕਲਿਆ ਰਿਹਾ, ਜਿਹੜੇ ਕਹਿੰਦੇ ਵੀ ਸਾਡਾ ਮਤਲਬ ਵੀ ਸਾਡੀ ਫੈਟ ਨਹੀਂ ਘਟਦੀ ਹੈਗੀ ਜਾਂ ਸਾਡਾ ਢਿੱਡ ਨਹੀਂ ਘਟਦਾ ਹੈਗਾ, ਉਹਨਾਂ ਵਾਸਤੇ ਉਹ ਐਕਸਰਸਾਈਜ਼ ਮੈਂ ਕਰੂੰਗਾ। ਉਹਦੇ ਆਪਾਂ 4 ਸੈੱਟ ਲਾਵਾਂਗੇ। ਉਹ ਕਿਵੇਂ ਕਰਨੇ ਨੇ ਉਹ ਮੈਂ ਤੁਹਾਨੂੰ ਆਹ ਬਲੌਗ ਦੇ ਵਿੱਚ ਦੱਸਾਂਗਾ ਤੇ ਤੁਸੀਂ ਉਹਨੂੰ ਦੇਖ ਕੇ ਉੱਦਾਂ ਐਕਸਰਸਾਈਜ਼ ਕਰ ਸਕਦੇ ਹੋ। ਮੈਂ ਸਵੇਰੇ ਕਰਦਾ ਹੁੰਦਾ ਖਾਲੀ ਪੇਟ, ਤਾਂ ਹੀ ਮੈਂ ਤੁਹਾਨੂੰ ਕਹਿੰਦਾ ਹੁੰਦਾ ਵੀ ਤੁਸੀਂ ਵੀ ਖਾਲੀ ਪੇਟ ਕਰਿਆ ਕਰੋ ਸਵੇਰੇ ਹੈ ਨਾ। ਫਿਰ ਉਸ ਤੋਂ ਬਾਅਦ ਆਪਾਂ ਲਾਵਾਂਗੇ ਬੈਕ ਮਸਲ ਦੀਆਂ, ਆਪਾਂ ਨਾ ਬੈਕ ਦੀਆਂ ਲਾਵਾਂਗੇ ਐਕਸਰਸਾਈਜ਼ਾਂ, ਤੇ ਉਹ ਵੀ ਆਪਾਂ ਮੇਰੇ ਖਿਆਲ 'ਚ ਘੰਟਾ ਸਵਾ ਘੰਟੇ ਦਾ WORKOUT ਹੋਊਗਾ ਬਸ ਹੈ ਨਾ। ਟੋਟਲ ਆਪਣਾ 1.5 ਕੁ ਘੰਟੇ ਦਾ WORKOUT ਹੋਣਾ। ਫਿਰ ਉਸ ਤੋਂ ਬਾਅਦ ਆਪਾਂ ਕਰਾਂਗੇ ਕੂਲ ਡਾਊਨ, ਫਿਰ ਆਪਾਂ ਆ ਜਾਵਾਂਗੇ ਘਰ। ਫਿਰ ਉਸ ਤੋਂ ਬਾਅਦ ਜਿਹੜੀ diet, ਅੱਜ diet ਦੇ ਵਿੱਚ ਆਪਾਂ ਸਾਰਾ ਕੁਛ ਅੱਜ ਚੇਂਜ ਕਰਾਂਗੇ ਤੇ ਅੱਜ ਆਪਾਂ ਨੋਨ ਵੈਜ ਨਹੀਂ ਖਾਣਾ ਹੈਗਾ ਅੱਜ, ਤੇ ਅੱਜ ਸਿਰਫ ਆਪਾਂ ਵੈਜ ਹੀ ਖਾਵਾਂਗੇ। ਸੋ diet ਅੱਜ ਬਹੁਤ ਵਧੀਆ ਵਾ, ਸੋ ਬਲੌਗ ਦੇ ਨਾਲ ਬਣੇ ਰਹੋ। ਤੇ ਅੱਜ ਮੈਂ ਤੁਹਾਨੂੰ ਦੱਸੂੰਗਾ ਫਿਰ ਆਪਾਂ ਬ੍ਰੇਕਫਾਸਟ ਦੇ ਵਿੱਚ ਕੀ ਲੈਣਾ, ਸਨੈਕਸ ਦੇ ਵਿੱਚ ਕੀ ਲੈਣਾ, ਲੰਚ ਦੇ ਵਿੱਚ ਕੀ ਲੈਣਾ, ਠੀਕ ਹੈ ਜੀ। ਸੋ ਪਲੀਜ਼ ਬਲੌਗ ਦੇ ਨਾਲ ਬਣੇ ਰਹੋ ਤੇ ਪ੍ਰੈਕਟਿਸ ਆਪਾਂ ਅੱਜ ਇੱਕ ਟਾਈਮ ਹੀ ਕਰਾਂਗੇ, ਸਿਰਫ ਸਵੇਰੇ, ਸ਼ਾਮੀ ਨਹੀਂ ਕਰਦੇ ਹੈਗੇ। ਸੋ ਹੁਣ ਆਪਾਂ ਚੱਲਦੇ ਗਰਾਊਂਡ ਤੇ ਤੁਸੀਂ ਦੇਖਿਓ ਹੁਣ ਮੈਂ ਕਿਹੜੇ ਕਿਹੜੀਆਂ ਐਕਸਰਸਾਈਜ਼ ਕਰਦਾ ਜੀ।
ਮੈਂ ਢਿੱਡ ਦੀਆਂ ਐਕਸਰਸਾਈਜ਼ਾਂ ਲਾਈਆਂ, ਪੇਟ ਦੀਆਂ ਐਕਸਰਸਾਈਜ਼ਾਂ ਲਾਈਆਂ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਨਾ ਵੀ ਸਾਡਾ ਢਿੱਡ ਵੱਡਾ ਵਾ, ਸਾਡੇ ਢਿੱਡ ਦੀ ਚਰਬੀ ਨਹੀਂ ਘਟਦੀ, ਸੋ ਉਹ ਇਹ ਖਾਲੀ ਪੇਟ ਐਕਸਰਸਾਈਜ਼ਾਂ ਲਾਇਆ ਕਰੋ। ਸੋ ਇਹਦੇ ਮੈਂ ਅਸੀਂ ਜਿਹੜੇ ਟੋਟਲ ਮੈਂ 2 ਸੈੱਟ ਲਾਏ ਸੀ, ਰੈਪੂਟੇਸ਼ਨ ਸੀਗੇ ਮੇਰੇ 35 ਤੋਂ 40। ਫਿਰ ਅਗਲੇ ਸੀਗੇ ਜਿਹੜੇ ਇਹ ਲੋਅਰ ਐਪਸ ਸੀਗੇ ਹੈ ਨਾ, ਜਿਹੜੀ ਸਾਡੇ ਮਤਲਬ ਧੁੰਨੀ ਤੋਂ ਥੱਲੇ ਦੀ ਚਰਬੀ ਹੁੰਦੀ ਆ, ਉਹ ਇਸ ਐਕਸਰਸਾਈਜ਼ ਨਾਲ ਜ਼ਿਆਦਾ ਖੁਰਦੀ ਆ ਅਤੇ ਪਿਘਲਦੀ ਆ। ਤੁਸੀਂ ਇਹ ਐਕਸਰਸਾਈਜ਼ ਲਾਓ ਕਿਸੇ, ਮੈਂ ਤੁਹਾਨੂੰ ਇਹਦੇ ਉੱਤੇ ਇੱਕ ਪੂਰੀ ਡਿਟੇਲ 'ਚ ਵੀਡੀਓ ਵੀ ਬਣਾ ਕੇ ਦੱਸੀ ਹੋਈ ਆ, ਤੁਸੀਂ ਉਹਨੂੰ ਦੇਖ ਕੇ ਤੁਸੀਂ ਲਗਾ ਸਕਦੇ ਹੋ, ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ ਵਾ। ਫਿਰ ਇਹ ਕਰਨ ਤੋਂ ਬਾਅਦ ਫਿਰ ਮੈਂ ਜਿੰਮ ਦੇ ਵਿੱਚ ਮੈਂ ਲਗਾਏ ਬੈਕ ਦੀਆਂ ਐਕਸਰਸਾਈਜ਼ਾਂ ਲਾਈਆਂ। ਸੋ ਸਭ ਤੋਂ ਪਹਿਲਾਂ ਮੈਂ ਇਹ ਜਿਹੜੀ ਐਕਸਰਸਾਈਜ਼ ਤੁਸੀਂ ਦੇਖ ਰਹੇ ਹੋ, ਇਹ ਐਕਸਰਸਾਈਜ਼ ਦੇ ਮੈਂ ਟੋਟਲ ਯਾਨੀ ਕਿ ਤੁਸੀਂ ਹਰ ਇੱਕ ਐਕਸਰਸਾਈਜ਼ ਦੇ ਮੈਂ 10 ਤੋਂ 12 ਮੈਂ ਰੈਪੀਟੀਸ਼ਨ ਲਾਉਂਦਾ ਸੀਗਾ। ਟੋਟਲ ਜਿਹੜੇ ਮੇਰੇ ਸੈੱਟ ਹੁੰਦੇ ਸੀਗੇ, ਟੋਟਲ ਸੈੱਟ ਸੀਗੇ ਮੇਰੇ 3-3 ਸੈੱਟ ਲਾਉਂਦਾ ਸੀ ਹਰ ਇੱਕ ਐਕਸਰਸਾਈਜ਼ ਦੇ। ਸੋ ਟੋਟਲ ਮੇਰੇ 5-6 ਮਤਲਬ ਵੀ ਸੈੱਟ ਦੇ ਵਿੱਚ ਲਾਏ ਤੇ ਤਿੰਨ ਤਿੰਨ ਯਾਨੀ ਕਿ ਵੀ ਲੱਗੇ, ਯਾਨੀ ਕਿ 13-14 ਮੇਰੀ ਐਕਸਰਸਾਈਜ਼ ਲੱਗ ਗਈ ਟੋਟਲ, ਹੈ ਨਾ। ਸੋ ਅਖੀਰ ਦੇ ਵਿੱਚ ਮੈਂ ਇਹ ਪਹਿਲਾਂ ਰਾਈਟ ਹੈਂਡ ਨਾਲ ਲਗਾਈਆਂ, ਫਿਰ ਉਸ ਤੋਂ ਬਾਅਦ ਮੈਂ ਲੈਫਟ ਹੈਂਡ ਨਾਲ ਲਗਾਈਆਂ। ਸੋ ਇਹ ਮੇਰਾ ਜਿਹੜਾ ਸਟਰੈਂਥ ਟ੍ਰੇਨਿੰਗ ਸੀਗੀ ਜੀ। ਸੋ ਹਾਂਜੀ ਦੋਸਤੋ, ਆਪਣਾ ਜਿਹੜਾ ਸਵੇਰ ਦਾ WORKOUT ਆ ਜੀ ਆਪਣਾ, ਉਹ ਖਤਮ ਹੋ ਗਿਆ ਵਾ ਤੇ ਆਪਣਾ ਵਧੀਆ ਜ਼ੋਰ ਲੱਗ ਗਿਆ। ਸੋ ਅੱਜ ਦੇ ਸਵੇਰ ਦੇ WORKOUT ਦੇ ਵਿੱਚ ਆਪਾਂ ਸਿਰਫ ਸਟਰੈਂਥ ਟ੍ਰੇਨਿੰਗ ਤੇ ਪੇਟ ਦੀਆਂ ਐਕਸਰਸਾਈਜ਼ਾਂ ਲਾਈਆਂ। ਸੋ ਸਭ ਤੋਂ ਪਹਿਲਾਂ ਆਪਾਂ ਗਰਾਊਂਡ ਦੇ ਵਿੱਚ ਆ ਕੇ ਵਾਰਮ ਅਪ ਕੀਤਾ ਮੈਂ 15-20 ਮਿੰਟ, 15-20 ਮਿੰਟ ਵਾਰਮ ਅਪ ਕਰਕੇ ਫਿਰ ਸਭ ਤੋਂ ਪਹਿਲਾਂ ਮੈਂ ਪੇਟ ਦੀਆਂ ਐਕਸਰਸਾਈਜ਼ਾਂ ਲਾਈਆਂ, ਹਨਾ, 4 ਸੈੱਟ ਮੈਂ ਉਹਦੇ ਲਾ ਲਏ। ਫਿਰ ਉਸ ਤੋਂ ਬਾਅਦ ਮੈਂ ਬੈਕ ਦੀਆਂ ਐਕਸਰਸਾਈਜ਼ਾਂ ਲਾਈਆਂ, ਸਟਰੈਂਥ ਟ੍ਰੇਨਿੰਗ ਕੀਤੀ, ਹਨਾ। ਸੋ ਸਟਰੈਂਥ ਟ੍ਰੇਨਿੰਗ ਕਰਨੀ ਬਹੁਤ ਜ਼ਰੂਰੀ ਹੈ ਜੇ ਅਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹਾਂ, ਕਿਉਂਕਿ ਸਟਰੈਂਥ ਟ੍ਰੇਨਿੰਗ ਨਾਲ ਜਲਦੀ weight ਘਟਦਾ ਵਾ, ਹਨਾ। ਤੇ ਕਾਰਡੀਓ ਵੀ ਜ਼ਰੂਰੀ ਆ, ਬਟ ਸਟਰੈਂਥ ਟ੍ਰੇਨਿੰਗ ਜ਼ਿਆਦਾ ਜ਼ਰੂਰੀ ਆ। ਸੋ ਆਪਣਾ ਸਵੇਰ ਦਾ ਜਿਹੜਾ ਸਾਰਾ WORKOUT ਸੀ ਆਪਣਾ, ਉਹ ਹੁਣ ਖਤਮ ਹੋ ਗਿਆ ਤੇ ਆਪਾਂ ਹੁਣ ਬਸ ਇੱਕ ਟਾਈਮ ਹੀ WORKOUT ਕਰਨਾ ਵਾ। ਸ਼ਾਮ ਦਾ WORKOUT ਆ ਜਿਹੜਾ ਆਪਾਂ ਅੱਜ ਨਹੀਂ ਕਰਨਾ ਹੈਗਾ, ਤੇ ਜਿਹੜੀ ਪਰ diet ਆ, diet ਨੂੰ ਆਪਾਂ ਪੂਰਾ ਫੋਲੋ ਕਰਾਂਗੇ, ਸਟ੍ਰਿਕਟਲੀ ਆਪਾਂ ਨੂੰ ਫੋਲੋ ਕਰਾਂਗੇ। ਸੋ ਹੁਣ ਆਪਾਂ ਚੱਲਦੇ ਹਾਂ ਘਰ, ਘਰੇ ਜਾ ਕੇ ਕਰਦੇ ਹਾਂ ਇੱਕ ਵਧੀਆ ਜਿਹਾ ਬ੍ਰੇਕਫਾਸਟ, ਤੇ ਤੁਹਾਨੂੰ ਮੈਂ ਦੱਸਦਾ ਅੱਜ ਆਪਾਂ ਬ੍ਰੇਕਫਾਸਟ ਦੇ ਵਿੱਚ ਕੀ ਬਣਾਉਣਾ। ਘੈਂਟ ਜਿਹੀ ਚੀਜ਼ ਬਣਾਉਣੀ ਆ ਤੇ ਉਹਨੂੰ ਤੁਸੀਂ ਬਣਾ ਕੇ ਖਾ ਸਕਦੇ ਹੋ, ਉਹਦੇ ਨਾਲ ਤੁਹਾਡਾ ਜਿਹੜਾ ਬੋਡੀ weight ਆ ਬਹੁਤ ਜਲਦੀ ਘਟੇਗਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਹੁਣ ਚੱਲਦੇ ਆਪਾਂ ਘਰ, ਘਰੇ ਜਾ ਕੇ ਆਪਾਂ ਕਰਦੇ ਹਾਂ ਬ੍ਰੇਕਫਾਸਟ। ਸੋ ਹਾਂਜੀ ਦੋਸਤੋ, ਆਪਾਂ WORKOUT ਕਰਕੇ ਆਪਾਂ ਘਰ ਆ ਗਏ ਹਾਂ ਤੇ ਹੁਣ ਆਪਾਂ ਲੱਗਿਆ ਬ੍ਰੇਕਫਾਸਟ ਤਿਆਰ ਕਰਨਾ ਨਾ। ਬ੍ਰੇਕਫਾਸਟ ਦੇ ਵਿੱਚ ਆਪਾਂ ਬਣਾਵਾਂਗੇ ਓਟਸ ਬਣਾਵਾਂਗੇ। ਓਟਸ ਸਾਡੇ ਲਈ ਬਹੁਤ ਜ਼ਿਆਦਾ ਵਧੀਆ ਨੇ, ਕਿਉਂਕਿ ਓਟਸ ਦੇ ਵਿੱਚ ਫਾਈਬਰ ਹੁੰਦਾ, ਪ੍ਰੋਟੀਨ ਹੁੰਦਾ ਵਾ, ਹਨਾ। ਤੇ ਸਾਨੂੰ ਫਾਈਬਰ ਤੇ ਪ੍ਰੋਟੀਨ ਦੀ ਸਾਨੂੰ ਜ਼ਿਆਦਾ ਲੋੜ ਹੁੰਦੀ ਹੈ ਜਦੋਂ ਅਸੀਂ ਆਪਣਾ ਬੋਡੀ weight ਘਟਾਉਣਾ ਹੁੰਦਾ ਵਾ। ਸੋ ਅਸੀਂ ਓਟਸ ਕਿਵੇਂ ਤਿਆਰ ਕਰਨਾ ਆ? ਦੇਖੋ, ਸਭ ਤੋਂ ਪਹਿਲਾਂ ਆਪਾਂ ਓਟਸ ਆ ਜਿਹੜੇ ਸਿੰਪਲ ਓਟਸ ਲੈਣੇ ਆ। ਦੇਖੋ ਜੀ, ਆਹ ਸਿੰਪਲ ਓਟਸ ਲਏ ਨੇ, ਕੋਈ ਮਸਾਲਾ ਓਟਸ ਨਹੀਂ ਹੈਗੇ, ਕੁਛ ਨਹੀਂ ਹੈਗੇ, ਸਿੰਪਲ ਓਟਸ ਆ। ਇਹ ਮੇਰੇ ਖਿਆਲ 'ਚ 50-60 ਰੁਪਏ ਦਾ ਪੈਕਟ ਮਿਲ ਜਾਂਦਾ, ਠੀਕ ਹੈ ਜੀ। ਤੇ ਆਪਾਂ ਇਹਨੂੰ ਤੋਲ ਕੇ ਖਾਵਾਂਗੇ। ਤੱਕੜੀ ਤੁਸੀਂ ਦੇਖ ਸਕਦੇ ਹੋ ਮੈਂ ਰੱਖੀ ਹੋਈ ਆ। ਆਪਾਂ ਇਹਦੇ ਵਿੱਚ ਮੈਂ ਖਾਊਂਗਾ 25 ਜਾਂ 30 ਗ੍ਰਾਮ ਮੈਂ ਖਾਊਂਗਾ। ਦੇਖੋ, ਆਪਾਂ ਇਹਨੂੰ ਤੋਲ ਲੈਣਾ, 25 ਤੋਂ 30 ਗ੍ਰਾਮ ਆਪਾਂ ਤੋਲ ਲੈਣੇ ਆ। ਦੇਖੋ, ਇਹ ਜ਼ਿਆਦਾ ਹੋ ਗਏ ਥੋੜੇ ਜਿਹੇ ਤੇ ਆਪਾਂ ਇਹਨੂੰ ਘੱਟ ਕਰ ਲੈਣਾ, ਆਪਾਂ 25 30 ਗ੍ਰਾਮ ਰੱਖਣੇ ਆ। ਆਹ 30 ਗ੍ਰਾਮ ਹੋ ਗਏ ਆ, ਠੀਕ ਹੈ ਜੀ। ਆਹ 30 ਗ੍ਰਾਮ ਹੋ ਗਏ ਆ ਤੇ ਆਹ 30 ਗ੍ਰਾਮ ਆਪਾਂ ਇੰਨੇ ਜਿਹੜੇ ਓਟਸ ਆਪਾਂ ਇਹ ਓਟਸ ਖਾਣੇ ਆ, ਠੀਕ ਹੈ ਜੀ। ਤੇ ਆਪਾਂ ਇਹਨੂੰ ਕਰ ਦਿੰਦੇ ਆ ਬੰਦ। ਹੁਣ ਆਪਾਂ ਬਾਲਦੇ ਆ ਆਪਣਾ ਗੈਸ। ਗੈਸ ਬਾਲ ਕੇ ਆਪਾਂ ਰੱਖ ਲੈਂਦੇ ਹਾਂ ਫਰਾਈ ਪੈਨ। ਫਰਾਈ ਪੈਨ ਦੇ ਵਿੱਚ ਆਪਾਂ ਪਾਵਾਂਗੇ 1 ਕੱਪ ਪਾਵਾਂਗੇ ਜੀ ਪਾਣੀ, ਠੀਕ ਹੈ ਜੀ। 1 ਕੱਪ ਇਹਦੇ ਵਿੱਚ ਆਪਾਂ ਪਾਣੀ ਪਾ ਲੈਣਾ ਤੇ ਉਹਦੇ ਵਿੱਚ ਆਪਾਂ ਪਾ ਦੇਣੇ ਆ ਓਟਸ ਆ ਜਿਹੜੇ ਓਟਸ ਆਪਾਂ ਅਸੀਂ ਇਹਦੇ ਵਿੱਚ ਪਾ ਦੇਣੇ ਆ ਤੇ ਆਪਾਂ ਇਹਨੂੰ ਥੋੜਾ ਜਿਹਾ ਹਿਲਾ ਦੇਣਾ ਵਾ, ਠੀਕ ਹੈ ਜੀ। ਹੁਣ ਇਹਦੇ ਵਿੱਚ ਓਟਸ ਦੇ ਵਿੱਚ ਹੋਰ ਕੀ ਚੀਜ਼ਾਂ ਪੈਣੀਆਂ ਨੇ? ਇਹਦੇ ਵਿੱਚ ਹੋਰ ਚੀਜ਼ਾਂ ਪੈਣੀਆਂ ਨੇ, ਚਾਰ ਕੁ ਗਿਰੀਆਂ ਮੈਂ ਬਦਾਮ ਦੀਆਂ ਲਈਆਂ ਨੇ, ਠੀਕ ਹੈ ਜੀ, ਚਾਰ ਕੁ ਗਿਰੀਆਂ ਮੈਂ ਕਾਜੂ ਦੀਆਂ ਲਈਆਂ ਨੇ, ਇੱਕ ਹਾਫ ਮੈਂ ਐਪਲ ਬਰੀਕ ਬਰੀਕ ਕੱਟ ਲਿਆ। ਤੁਸੀਂ ਕੋਈ ਵੀ ਫਰੂਟ ਲੈ ਸਕਦੇ ਹੋ। ਤੇ ਨਾਲ ਹੈਗੇ ਨੇ ਚੀਆ ਸੀਡਸ ਨੇ। ਚੀਆ ਸੀਡਸ ਮੈਂ ਤੁਹਾਨੂੰ ਦਿਖਾ ਦਿੰਦਾ ਵਾਂ। ਆਪਾਂ ਚੀਆ ਸੀਡਸ ਜਿਹੜੇ ਆਪਾਂ ਉਹ ਵੀ ਇਹਦੇ ਵਿੱਚ ਪਾਵਾਂਗੇ। ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਵਾਰੀ, ਆਹ ਤੁਸੀਂ ਦੇਖ ਸਕਦੇ ਹੋ, ਆਹ ਚੀਆ ਸੀਡਸ ਆ, ਠੀਕ ਹੈ ਜੀ। ਇਹ ਚੀਆ ਸੀਡਸ ਹੋ ਗਏ ਆ। ਤੇ ਇੱਕ ਹੋਰ ਆਪਾਂ ਇਹਦੇ ਅੰਦਰ ਸੀਡਸ ਪਾਵਾਂਗੇ, ਪੰਪਕਿਨ ਸੀਡਸ ਹੁੰਦੇ ਨੇ ਇੱਕ, ਤੇ ਕੀ ਆ ਤਿੰਨ ਜਾਂ ਇੱਕ ਆਹ ਸੀਡਸ ਨੇ, ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ, ਠੀਕ ਆ। ਇਹ ਸੀਡਸ ਆਪਾਂ ਪਾਵਾਂਗੇ। ਸੋ ਇਹਨਾਂ ਨੂੰ ਤੁਸੀਂ ਕਿਵੇਂ ਪਾਣਾ, ਕਿਵੇਂ ਨਹੀਂ ਪਾਉਣਾ, ਉਹ ਤੁਹਾਨੂੰ ਮੈਂ ਅੱਗੇ ਦੱਸਦਾ। ਆਪਣੇ ਓਟਸ ਆ ਜਿਹੜੇ ਉਹ ਰੈਡੀ ਹੋ ਲੈਣ ਦਿਓ, ਫਿਰ ਮੈਂ ਤੁਹਾਨੂੰ ਦੱਸਦਾ ਅੱਗੇ ਲਈ ਜਿਹੜੀ ਕਾਰਵਾਈ ਹੈ ਕਿਵੇਂ ਆਪਾਂ ਕਰਨੀ ਆ। ਸੋ ਵਲੋਗ ਦੇ ਨਾਲ ਬਣੇ ਰਹੋ। ਸੋ ਆਪਣੇ ਜਿਹੜੇ ਓਟਸ ਆ ਜੀ, ਇਹ ਬਣ ਕੇ ਰੈਡੀ ਹੋ ਗਿਆ। ਇਹ ਜਿਹੜੇ ਓਟਸ ਨੇ ਨਾ ਆਪਣੇ, ਸਿਰਫ ਦੇਖ ਲਓ 3-4 ਮਿੰਟ ਦੇ ਵਿੱਚ ਹੀ ਬਣ ਜਾਂਦੇ ਆ। ਦੇਖੋ, ਓਟਸ ਬਣ ਕੇ ਬਿਲਕੁਲ ਆਪਣੇ ਰੈਡੀ ਹੋ ਗਿਆ, ਠੀਕ ਹੈ ਜੀ। ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਹੁਣ ਜਿਹੜਾ ਇਹਦੇ ਵਿੱਚ ਸਾਰਾ ਮਟੀਰੀਅਲ ਆ ਹਨਾ, ਜਿਵੇਂ ਆਪਾਂ ਸੇਬ ਸੀਗੇ ਜਾਂ ਇਹ ਸੀਗੇ ਨਾ, ਇਹ ਸਾਰੇ ਆਪਾਂ ਇਹਦੇ ਵਿੱਚ ਪਾ ਦਾਂਗੇ। ਸੋ ਸਭ ਤੋਂ ਪਹਿਲਾਂ ਜਿਹੜੇ ਸੀਡਸ ਨੇ ਆਪਾਂ ਉਹ ਪਾਉਂਦੇ ਆ, ਜਿਵੇਂ ਨਾ ਇਹ ਸੀਡਸ ਨੇ ਹਨਾ, ਆਪਾਂ ਇਹ ਸੀਡਸ ਇਹਦੇ ਉੱਪਰ ਪਾ ਦਿੰਦੇ ਆ, ਠੀਕ ਹੈ ਜੀ। ਫਿਰ ਪਾਵਾਂਗੇ ਆਪਾਂ ਇਹਦੇ ਵਿੱਚ ਚੀਆ ਸੀਡਸ ਪਾਵਾਂਗੇ। ਮੈਂ ਆਹ ਸੀਡਸ ਯੂਜ਼ ਕਰਦਾ ਪਿਆ ਵਾਂ, ਤੁਸੀਂ ਇੱਕ ਬਲੈਕ ਕਲਰ ਦੇ ਸੀਡਸ ਹੁੰਦੇ ਨੇ, ਤੁਸੀਂ ਉਹ ਪਾਉਂਗੇ ਤਾਂ ਜ਼ਿਆਦਾ ਬੈਨੀਫਿਟ ਆ, ਠੀਕ ਹੈ ਜੀ। ਆਪਾਂ ਇਹਦੇ ਵਿੱਚ ਸੀਡਸ ਪਾ ਦੇਣਾ ਇੱਕ ਇੱਕ ਚਮਚ, ਤੇ ਇਹਦੇ ਵਿੱਚ ਆਪਾਂ ਨਾਲ ਪਾਵਾਂਗੇ ਪੰਪਕਿਨ ਸੀਡਸ ਪਾਵਾਂਗੇ ਆਪਾਂ ਇਹਦੇ ਵਿੱਚ। ਪੰਪਕਿਨ ਸੀਡਸ ਤੁਹਾਨੂੰ ਮੈਂ ਦਿਖਾ ਦਿੰਦਾ ਵਾਂ। ਸੋ ਇਹ ਪੰਪਕਿਨ ਸੀਡਸ ਆ ਜੀ, ਠੀਕ ਹੈ ਜੀ। ਇਹ ਪੰਪਕਿਨ ਸੀਡਸ ਆ, ਆਪਾਂ ਇਹਦੇ ਵਿੱਚ ਪੰਪਕਿਨ ਸੀਡਸ ਪਾ ਦੇਣੇ ਥੋੜੇ ਜਿਹੇ, ਠੀਕ ਹੈ ਜੀ। ਇਹ ਆਪਣਾ ਹੋ ਗਿਆ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਆਪਣੇ ਜਿਹੜੇ ਬਦਾਮ ਨੇ ਹਨਾ, ਇਹਦੇ ਵਿੱਚ ਆਪਾਂ ਚਾਰ ਕੁ ਬਦਾਮ ਪਾਏ, ਆਪਾਂ ਇਹਦੇ ਵਿੱਚ ਚਾਰ ਪੰਜ ਬਦਾਮ ਪਾ ਦਾਂਗੇ, ਬਦਾਮ ਦੀਆਂ ਗਿਰੀਆਂ ਤੇ ਕਾਜੂ ਦੀਆਂ ਗਿਰੀਆਂ ਪਾ ਦਾਂਗੇ। ਤੇ ਜਿਹੜਾ ਆਪਣਾ ਸੇਬ ਕੱਟਿਆ ਹੋਇਆ ਸੀਗਾ, ਆਪਾਂ ਸੇਬ ਵੀ ਇਹਦੇ ਵਿੱਚ ਪਾ ਦਾਂਗੇ, ਠੀਕ ਹੈ ਜੀ। ਹੁਣ ਦੇਖੋ, ਹੁਣ ਆਪਾਂ ਕੀ ਕਰਨਾ ਵਾ। ਹੁਣ ਦੇਖੋ, ਜੇ ਤਾਂ ਤੁਸੀਂ ਮਤਲਬ ਵੀ ਇਹਦੇ ਵਿੱਚ ਆਪਾਂ ਸ਼ੂਗਰ ਨਹੀਂ ਪਾਣੀ ਹੈਗੀ ਬਿਲਕੁਲ ਵੀ, ਆਪਾਂ ਇਹਦੇ ਵਿੱਚ ਸ਼ੂਗਰ ਨਹੀਂ ਪਾਣੀ ਹੈਗੀ, ਤੇ ਆਪਾਂ ਇਹਦੇ ਵਿੱਚ ਸ਼ਹਿਦ ਪਾ ਸਕਦੇ ਹਾਂ ਇੱਕ ਚਮਚ। ਆ ਮੇਰੇ ਕੋਲ ਸ਼ਹਿਦ ਹੈਗਾ ਵਾ, ਮੈਂ ਇਹਦੇ ਵਿੱਚ ਸ਼ਹਿਦ ਪਾ ਲਾਂਗਾ। ਤੁਸੀਂ ਦੇਖੋ, ਜੇ ਤਾਂ ਤੁਸੀਂ ਸ਼ਹਿਦ ਵੀ ਨਹੀਂ ਪਾਓਗੇ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ, ਬਟ ਜੇ ਤੁਸੀਂ ਪਾਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ। ਮੈਂ ਇੱਕ ਚਮਚ ਇਹਦੇ ਵਿੱਚ ਮੈਂ ਸ਼ਹਿਦ ਪਾਵਾਂਗਾ ਮਿੱਠੇ ਵਾਸਤੇ, ਠੀਕ ਹੈ ਜੀ। ਇਹਦੇ ਉੱਤੇ ਮੈਂ ਇੱਕ ਚਮਚ ਮੈਂ ਸ਼ਹਿਦ ਪਾ ਦਿੰਦਾ ਜੀ। ਇਹ ਆਪਾਂ ਇਹਦੇ ਵਿੱਚ ਸ਼ਹਿਦ ਪਾਤਾ ਜੀ। ਸੋ ਸਾਰਾ ਮਟੀਰੀਅਲ ਆਪਾਂ ਇਹਦੇ ਵਿੱਚ ਪਾਤਾ। ਇਹਦੇ ਵਿੱਚ ਮਟੀਰੀਅਲ ਪਾਉਣ ਤੋਂ ਬਾਅਦ ਹੁਣ ਆਪਾਂ ਇਹਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਂਦੇ ਹਾਂ ਜੀ। ਸੋ ਹਾਂਜੀ ਦੋਸਤੋ, ਆਪਣੇ ਜਿਹੜੇ ਓਟਸ ਆ ਉਹ ਬਣ ਕੇ ਬਿਲਕੁਲ ਰੈਡੀ ਹੋ ਗਿਆ। ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਸਾਰਾ ਕੁਝ ਸੀਗਾ ਮਟੀਰੀਅਲ ਆਪਾਂ ਇਹਦੇ ਵਿੱਚ ਪਾਤਾ ਵਾ। ਤੁਸੀਂ ਦੇਖ ਸਕਦੇ ਹੋ ਇਹ ਆਪਣੇ 20 30 ਗ੍ਰਾਮ ਜਿਹੜੇ ਓਟਸ ਸੀ ਇਹ ਆਪਣੇ ਬਣ ਕੇ ਤਿਆਰ ਹੋ ਗਿਆ। ਤਾਂ ਇੱਕ ਗੱਲ ਦਾ ਤੁਸੀਂ ਹੋਰ ਧਿਆਨ ਰੱਖਣਾ, ਇਹਦੇ ਵਿੱਚ ਤੁਸੀਂ ਇਕੱਲਾ ਸ਼ਹਿਦ ਪਾ ਸਕਦੇ ਹੋ ਜੇ ਮਿੱਠੇ ਵਾਸਤੇ ਪਾਉਣਾ ਚਾਹੁੰਦੇ ਹੋ। ਵੈਸੇ ਜੇ ਨਹੀਂ ਪਾਉਂਗੇ ਤਾਂ ਵੀ ਕੋਈ ਦਿੱਕਤ ਨਹੀਂ। ਆਪਾਂ ਇਹਦੇ ਵਿੱਚ ਫਰੂਟ ਤਾਂ ਹੀ ਆਪਾਂ ਐਡ ਕਰਦੇ ਹਾਂ ਵੀ ਮਿੱਠਾ ਹੋ ਜੇ, ਹਨਾ। ਇਹਦੇ ਵਿੱਚ ਜਿਵੇਂ ਕਿ ਮੈਂ ਸੇਬ ਪਾਇਆ ਵਾ, ਤੁਸੀਂ ਇਹਦੇ ਵਿੱਚ ਕੇਲਾ ਵੀ ਪਾ ਸਕਦੇ ਹੋ, ਅਨਾਰ ਦੇ ਦਾਣੇ ਵੀ ਪਾ ਸਕਦੇ ਹੋ, ਤੁਸੀਂ ਕੀਵੀ ਵੀ ਪਾ ਸਕਦੇ ਹੋ, ਤੁਸੀਂ ਜਿਹੜਾ ਵੀ ਫਰੂਟ ਤੁਹਾਨੂੰ ਵਧੀਆ ਲੱਗਦਾ ਤੁਸੀਂ ਪਾ ਸਕਦੇ ਹੋ। ਅਗਰ ਨਹੀਂ ਵੀ ਫਰੂਟ ਪਾਉਂਗੇ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ। ਜੇ ਬਦਾਮ ਕਾਜੂ ਨਹੀਂ ਵੀ ਪਾਉਂਗੇ ਤਾਂ ਵੀ ਕੋਈ ਚੱਕਰ ਨਹੀਂ ਹੈਗਾ। ਸਿਰਫ ਸਿੰਪਲ ਓਟਸ ਬਣਾ ਕੇ ਤੁਸੀਂ ਖਾ ਲਓ। ਤੇ ਉਹਦੇ ਵਿੱਚ ਜੇ ਹੋ ਸਕਿਆ ਤਾਂ ਜੇ ਤੁਸੀਂ ਪ੍ਰੋਟੀਨ ਪਾਉਣਾ ਚਾਹੁੰਦੇ ਹੋ, ਇੱਕ ਸਕੂਪ ਤੁਸੀਂ ਪ੍ਰੋਟੀਨ ਵੀ ਤੁਸੀਂ ਪਾ ਸਕਦੇ ਹੋ। ਇਹ ਆਪਾਂ ਬ੍ਰੇਕਫਾਸਟ ਕਰਾਂਗੇ ਤੇ ਇਹਦੇ ਨਾਲ ਤੁਸੀਂ ਗ੍ਰੀਨ ਕੌਫੀ ਪੀ ਸਕਦੇ ਹੋ, ਗ੍ਰੀਨ ਟੀ ਪੀ ਸਕਦੇ ਹੋ, ਜਾਂ ਫਿਰ ਤੁਸੀਂ ਇੱਕ ਬਲੈਕ ਕੌਫੀ ਵੀ ਤੁਸੀਂ ਪੀ ਸਕਦੇ ਹੋ। ਮੈਂ ਇਹਦੇ ਨਾਲ ਗ੍ਰੀਨ ਟੀ ਪੀਵਾਂਗਾ ਜੀ। ਸੋ ਇਹ ਆਪਣਾ ਬ੍ਰੇਕਫਾਸਟ ਆ। ਤੇ ਹੁਣ ਦੇ ਆਪਾਂ ਜਿਹੜੀ ਆਪਾਂ ਅਗਲੀ ਮੀਲ ਆ, ਜਿਹੜੀ ਆਪਾਂ 11:30 12 ਵਜੇ ਆਪਣੀ ਅਗਲੀ ਨੈਕਸਟ ਮੀਲ ਹੋਊਗੀ, ਸੋ ਉਹਦੇ ਵਿੱਚ ਦੇਖਦੇ ਹਾਂ ਆਪਾਂ ਕੀ ਖਾਣਾ ਵਾ। ਸੋ ਪਲੀਜ਼ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਇਹ ਆਪਣਾ ਬ੍ਰੇਕਫਾਸਟ ਬਣ ਕੇ ਰੈਡੀ ਹੋ ਗਿਆ। ਸੋ ਹੁਣ ਆਪਾਂ ਅੱਗੇ ਦੱਸਾਂਗੇ ਕੀ ਖਾਣਾ, ਕੀ ਨਹੀਂ ਖਾਣਾ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ 10 ਦਿਨ ਸਵੇਰੇ ਇਹ ਬ੍ਰੇਕਫਾਸਟ ਦੇ ਵਿੱਚ ਓਟਸ ਖਾਣਾ ਸ਼ੁਰੂ ਕਰ ਦਿਓ ਜੀ। ਸੋ ਹਾਂਜੀ ਦੋਸਤੋ, ਆਪਣਾ ਜਿਹੜੀ 12 ਵਜੇ ਵਾਲੀ ਮੀਲ ਆ, ਯਾਨੀ ਕਿ ਆਪਣੀ ਸੈਕਿੰਡ ਮੀਲ ਦਾ ਟਾਈਮ ਜਿਹੜਾ ਆਪਣਾ ਉਹ ਹੋ ਗਿਆ। ਤੇ ਆਪਾਂ ਸੈਕਿੰਡ ਮੀਲ ਦੇ ਵਿੱਚ ਆਪਾਂ ਲੈ ਰਹੇ ਹਾਂ, ਇੱਕ ਮੈਂ ਬਨਾਨਾ ਲਿਆ ਜੀ ਤੇ 5-6 ਗਿਰੀਆਂ ਨੇ ਜਿਹੜੀਆਂ ਮੈਂ ਅਖਰੋਟ ਦੀਆਂ ਲਈਆਂ ਨੇ, 5-6 ਗਿਰੀਆਂ ਅਖਰੋਟ ਦੀਆਂ, ਇੱਕ ਮੈਂ ਬਨਾਨਾ ਲਿਆ ਵਾ। ਤੁਸੀਂ ਕੋਈ ਵੀ ਫਰੂਟ ਤੁਸੀਂ ਲੈ ਸਕਦੇ ਹੋ ਨਾ, ਬਨਾਨਾ ਲੈ ਸਕਦੇ ਹੋ, ਔਰੇਂਜ ਲੈ ਸਕਦੇ ਹੋ, ਐਪਲ ਲੈ ਸਕਦੇ ਹੋ, ਅਮਰੂਦ ਲੈ ਸਕਦੇ ਹੋ, ਪਪੀਤਾ ਲੈ ਸਕਦੇ ਹੋ। ਤੇ ਨਾਲ ਮੈਂ ਇੱਕ ਕੱਪ ਲਿਆ ਵਾ, ਬਲੈਕ ਕੌਫੀ ਲਈ ਆ ਹਨਾ। ਤੁਸੀਂ ਬਲੈਕ ਕੌਫੀ ਵੀ ਲੈ ਸਕਦੇ ਹੋ, ਗ੍ਰੀਨ ਟੀ ਵੀ ਲੈ ਸਕਦੇ ਹੋ, ਗ੍ਰੀਨ ਕੌਫੀ ਵੀ ਤੁਸੀਂ ਲੈ ਸਕਦੇ ਹੋ। ਸੋ ਇਹ ਆਪਣੀ 12 ਵਜੇ ਵਾਲੀ ਜਿਹੜੀ ਆ ਆਪਣੀ ਮੀਲ ਆ ਜਿਹੜੀ ਇਹ। ਸੋ ਆਪਾਂ ਪੌਣੇ ਕੁ ਦਸ ਵਜੇ, 10 ਵਜੇ ਆਪਾਂ ਜਿਹੜਾ ਸੀ ਬ੍ਰੇਕਫਾਸਟ ਕੀਤਾ ਜੀ, ਠੀਕ ਉਹ ਤੋਂ 2, 2.25 ਘੰਟੇ ਬਾਅਦ ਆਪਾਂ ਅਗਲੀ ਮੀਲ ਜਿਹੜੀ ਆਪਾਂ ਲੈ ਰਹੇ ਹਾਂ। ਸੋ ਹੁਣ 2-2:30 ਵਜੇ ਆਪਾਂ ਜਿਹੜਾ ਉਹ ਲੰਚ ਕਰਾਂਗੇ। ਸੋ ਲੰਚ ਦੇ ਵਿੱਚ ਦੇਖਦੇ ਹਾਂ ਆਪਾਂ ਕੀ ਖਾਣਾ। ਸੋ ਪਲੀਜ਼ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਾਂ ਹੁਣ ਲੰਚ ਕਰਨ ਲੱਗੇ ਆ ਤੇ ਆਪਣਾ ਜਿਹੜਾ ਲੰਚ ਦਾ ਟਾਈਮ ਹੋ ਗਿਆ, 3 ਵੱਜ ਗਏ ਆ ਤੇ 3 ਵੱਜਣ ਵਾਲੇ ਹੀ ਆ। ਤੇ ਆਪਾਂ ਸਾਢੇ ਕੁ ਬਾਰਾਂ, 12, 12:30 ਵਜੇ ਆਪਾਂ ਮੇਰੇ ਖਿਆਲ 'ਚ ਆਪਾਂ ਸੈਕਿੰਡ ਮੀਲ ਲਈ ਸੀ। ਹੁਣ ਆਪਣੀ ਥਰਡ ਮੀਲ ਆ। ਥਰਡ ਮੀਲ ਦੇ ਵਿੱਚ ਆਪਾਂ ਥਰਡ ਮੀਲ ਆ, ਥਰਡ ਮੀਲ ਯਾਨੀ ਕਿ ਆਪਣੀ ਲੰਚ ਦੀ ਮੀਲ ਆ। ਤੇ ਹੁਣ ਆਪਾਂ ਲੰਚ ਦੇ ਵਿੱਚ ਮੈਂ ਅੱਜ ਲੈ ਰਿਹਾ, ਤੁਸੀਂ ਦੇਖ ਸਕਦੇ ਹੋ, ਇਹ ਆਪਾਂ ਲਈ ਆ ਇੱਕ ਕੌਲੀ ਆਪਾਂ ਦਾਲ ਦੀ ਲਈ ਆ ਜੀ, ਠੀਕ ਹੈ ਜੀ, ਇੱਕ ਕੌਲੀ ਦਾਲ ਦੀ ਆ ਤੇ ਨਾਲ 100 ਗ੍ਰਾਮ ਪਨੀਰ ਆ ਜੀ। ਇਹ ਸੋਇਆ ਪਨੀਰ ਆ, 100 ਗ੍ਰਾਮ ਸੋਇਆ ਪਨੀਰ ਆ ਤੇ 30 ਗ੍ਰਾਮ ਮੈਂ ਰਾਈਸ ਲਏ ਨੇ, 30 ਗ੍ਰਾਮ ਮੈਂ ਬੋਇਲ ਰਾਈਸ ਲਏ ਨੇ ਤੇ 100 ਗ੍ਰਾਮ ਮੈਂ ਸੋਇਆ ਪਨੀਰ ਲਿਆ ਵਾ ਤੇ ਨਾਲ ਇੱਕ ਕੌਲੀ ਮੈਂ ਦਾਲ ਦੀ ਲਈ ਹੈ ਜੀ। ਤੇ ਨਾਲ ਇੱਕ ਪਲੇਟ ਆਪਾਂ ਸਲਾਦ ਦੀ ਲਈ ਆ। ਸਲਾਦ ਦੇ ਵਿੱਚ ਮੈਂ ਤੁਹਾਨੂੰ ਹਰ ਇੱਕ ਵਾਰੀ ਕਹਿੰਦਾ ਹੁੰਦਾ ਵੀ ਆਪਾਂ ਕਲਰ ਵੇਰੀਏਸ਼ਨ ਆਪਾਂ ਲੈਣਾ ਹੁੰਦਾ ਵਾ। ਜਿਵੇਂ ਵੀ ਕਿ ਦੇਖੋ, ਇਹਦੇ ਵਿੱਚ ਮੈਂ ਇੱਕ ਖੀਰਾ ਲਿਆ ਵਾ, ਖੀਰੇ ਦੇ ਨਾਲ ਮੈਂ ਟਮਾਟਰ ਲਿਆ ਜੀ ਤੇ ਪਿਆਜ਼ ਲਿਆ ਵਾ, ਗਾਜਰ ਲਈ ਆ ਹਾਫ, ਇੱਕ ਛੋਟਾ ਜਿਹਾ ਪੀਸ ਚੁਕੰਦਰ ਦਾ ਲਿਆ ਵਾ, ਚੁਕੰਦਰ ਜ਼ਰੂਰ ਐਡ ਕਰਿਆ ਕਰੋ। ਤੇ ਨਾਲ ਦੋ ਛੋਟੇ ਜਿਹੇ ਪੀਸ ਮੈਂ ਨਿੰਬੂ ਦੇ ਲਏ ਆ। ਨਿੰਬੂ ਨੂੰ ਆਪਾਂ ਸਬਜ਼ੀ ਦੇ ਵਿੱਚ ਵੀ ਪਾ ਲਾਂਗੇ ਤੇ ਸਲਾਦ ਦੇ ਉੱਤੇ ਵੀ ਨਿਚੋੜ ਲਾਂਗੇ। ਤੇ ਸਲਾਦ ਦੇ ਉੱਤੇ ਆਪਾਂ ਨਮਕ ਨਹੀਂ ਪਾਉਣਾ ਹੈਗਾ, ਠੀਕ ਹੈ ਜੀ, ਨਾ ਪਿੰਕ ਨਮਕ ਪਾਉਣਾ ਹੈਗਾ, ਨਾ ਮਤਲਬ ਕੋਈ ਵੀ ਸਾਲਟ ਇਹਦੇ ਉੱਤੇ ਨਹੀਂ ਪਾਉਣਾ ਹੈਗਾ। ਸੋ ਇਹ ਆਪਣਾ ਅੱਜ ਦਾ ਲੰਚ ਹੋਏਗਾ ਜੀ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਲੰਚ ਦੇ ਵਿੱਚ ਤੁਸੀਂ ਖਾ ਸਕਦੇ ਹੋ। ਜਿਹੜੇ ਮੇਰੇ ਭਰਾ ਮਤਲਬ ਨੌਨ ਵੈਜ ਖਾ ਲੈਂਦੇ ਆ, ਉਹ ਪਨੀਰ ਦੀ ਥਾਂ ਤੇ ਅੰਡੇ ਐਡ ਕਰ ਲੈਣਗੇ ਜਾਂ ਫਿਰ ਉਹ 100 ਗ੍ਰਾਮ ਚਿਕਨ ਐਡ ਕਰ ਲੈਣਗੇ ਜੀ। ਜਿਹੜੇ ਵੈਜੀਟੇਰੀਅਨ ਨੇ, ਉਹ ਵੈਜੀਟੇਰੀਅਨ ਇਹ diet ਉਹ ਫੋਲੋ ਕਰ ਸਕਦੇ ਨੇ, ਠੀਕ ਹੈ ਜੀ। ਤੇ ਇਹਦੇ ਨਾਲ ਉਹਨਾਂ ਦਾ ਬੋਡੀ weight ਆ ਜਿਹੜਾ ਬਹੁਤ ਛੇਤੀ ਘਟਣਾ ਸ਼ੁਰੂ ਹੋ ਜਾਏਗਾ ਜੀ। ਨਾਲ ਤੁਸੀਂ ਇਹਦੇ ਇੱਕ ਕੌਲੀ ਦਹੀਂ ਦੀ ਵੀ ਤੁਸੀਂ ਲੈ ਸਕਦੇ ਹੋ ਜੀ। ਇਹਦੇ ਵਿੱਚ ਤੁਸੀਂ ਮੈਂ ਉਹਦੇ ਵਿੱਚ ਦਹੀਂ ਦੇ ਵਿੱਚ ਮੈਂ ਪ੍ਰੋਟੀਨ ਪਾ ਕੇ ਪੀ ਲੈਂਦਾ ਵਾਂ ਤੇ ਇਸ ਕਰਕੇ ਮੈਂ ਦਹੀਂ ਐਡ ਨਹੀਂ ਕਰਦਾ ਹੈਗਾ, ਕਿਉਂਕਿ ਮੈਂ ਜਦੋਂ ਵੀ ਮੈਂ ਪ੍ਰੋਟੀਨ ਪੀਂਦਾ ਵਾਂ ਨਾ ਵਰਕਆਊਟ ਤੋਂ ਬਾਅਦ ਜਾਂ ਵਰਕਆਊਟ ਤੋਂ ਪਹਿਲਾਂ, ਤਾਂ ਮੈਂ ਦਹੀਂ ਦੇ ਵਿੱਚ ਪਾ ਕੇ ਪ੍ਰੋਟੀਨ ਪੀਂਦਾ ਵਾਂ। ਸੋ ਇਸ ਕਰਕੇ ਮੈਂ ਦਹੀਂ ਇਹਦੇ ਵਿੱਚ ਐਡ ਨਹੀਂ ਕਰਦਾ। ਸੋ ਤੁਸੀਂ ਦਹੀਂ ਹੈ ਜਿਹੜਾ ਉਹ ਜ਼ਰੂਰ ਐਡ ਕਰਨਾ ਹੀ ਕਰਨਾ 200 ਗ੍ਰਾਮ ਜੀ। ਸੋ ਇਹ ਆਪਣਾ ਲੰਚ ਹੋਏਗਾ। ਸੋ ਦੋਸਤੋ, ਹੁਣ ਆਪਣੀ ਜਿਹੜੀ ਅਗਲੀ ਨੈਕਸਟ ਮੀਲ ਹੋਏਗੀ, ਉਹ ਹੋਏਗੀ 5:30 ਵਜੇ ਹੋਏਗੀ। ਸੋ ਉਹਦੇ ਵਿੱਚ ਦੇਖਦੇ ਆਪਾਂ ਕੀ ਕੁਝ ਲੈਣਾ ਵਾ। ਸੋ ਆਪਣਾ ਅੱਜ ਸ਼ਾਮ ਦਾ ਵਰਕਆਊਟ ਆ ਜਿਹੜਾ ਆਪਾਂ ਨਹੀਂ ਕਰਨਾ ਹੈਗਾ। ਸੋ ਹੁਣ ਬਲੌਗ ਦੇ ਨਾਲ ਬਣੇ ਰਹੋ, ਦੇਖਦੇ ਹਾਂ ਹੁਣ ਆਪਾਂ ਅਗਲੀ ਨੈਕਸਟ ਮੀਲ ਦੇ ਵਿੱਚ ਕੀ ਲੈਣਾ ਵਾ। ਸੋ ਹਾਂਜੀ, ਆਪਣੀ ਜਿਹੜੀ ਅਗਲੀ ਮੀਲ ਆ ਜੀ, ਉਹਦਾ ਟਾਈਮ ਹੋ ਗਿਆ ਤੇ ਯਾਨੀ ਕਿ ਹੁਣ ਮੇਰੇ ਖਿਆਲ 'ਚ ਨਾ 5:45 ਹੋ ਗਿਆ ਤੇ ਹੁਣ ਆਪਾਂ ਲੱਗੇ ਹਾਂ ਖਾਣ। ਤੇ ਹੁਣ ਮੈਂ ਜਿਹੜੀ ਆਪਣੀ ਮੀਲ ਆ, ਇਹਦੇ ਵਿੱਚ ਮੈਂ ਲਿਆ ਵਾ ਮੱਕੀ ਦੇ ਦਾਣੇ ਥੋੜ੍ਹੇ ਜਿਹੇ ਭੁੱਜੇ ਹੋਏ ਤੇ ਨਾਲ ਥੋੜ੍ਹੇ ਜਿਹੇ ਭੁੱਜੇ ਹੋਏ ਛੋਲੇ ਲੈਣੇ ਨਾ। ਮੈਂ ਇੱਕ ਮੁੱਠੀ ਭੁੱਜੇ ਹੋਏ ਛੋਲਿਆਂ ਦੀ ਲਈ ਆ ਤੇ ਵਿੱਚ ਥੋੜ੍ਹੇ ਜਿਹੇ ਮੱਕੀ ਦੇ ਦਾਣੇ ਪਏ ਤੇ ਨਾਲ ਮੈਂ ਇੱਕ ਕੱਪ ਆ ਜਿਹੜਾ ਹਨਾ, ਇੱਕ ਕੱਪ ਨਹੀਂ, ਦੋ ਕੱਪ ਹੀ ਮੰਨ ਕੇ ਚੱਲੋ, 2 ਕੱਪ ਮੈਂ ਗ੍ਰੀਨ ਕੌਫੀ ਦੇ ਲਏ ਆ ਜੀ, ਹਨਾ। ਸੋ ਇਹ ਆਪਣੀ ਅਗਲੀ ਮੀਲ ਹੋਏਗੀ। ਸੋ ਤੁਸੀਂ ਗ੍ਰੀਨ ਕੌਫੀ ਦੀ ਥਾਂ 'ਤੇ ਗ੍ਰੀਨ ਟੀ ਵੀ ਲੈ ਸਕਦੇ ਹੋ। ਗ੍ਰੀਨ ਕੌਫੀ ਲੈ ਲਓਗੇ ਤਾਂ ਤੁਹਾਨੂੰ ਉਹਦਾ ਜ਼ਿਆਦਾ ਬੈਨੀਫਿਟ ਹੋਊਗਾ। ਜੇ ਬਲੈਕ ਕੌਫੀ ਲੈਣਾ ਚਾਹੁੰਦੇ ਹੋ, ਬਲੈਕ ਕੌਫੀ ਵੀ ਲੈ ਸਕਦੇ ਹੋ ਤੁਸੀਂ। ਤੇ ਛੋਲਿਆਂ ਦੀ ਥਾਂ 'ਤੇ ਤੁਸੀਂ ਜਿਹੜੇ ਮਰਜ਼ੀ ਮਤਲਬ ਭੁੱਜੇ ਹੋਏ ਛੋਲੇ ਲੈ ਲੈਣ ਤੁਸੀਂ ਨਾ, ਹੱਥ ਜਿੱਦਾਂ ਹੱਥ ਦੇ ਵਿੱਚ ਮੁੱਠੀ ਭਰ ਕੇ, ਜਿੰਨੇ ਤੁਹਾਡੀ ਮੁੱਠੀ ਦੇ ਵਿੱਚ ਹੁੰਦੇ ਆ, ਤੁਸੀਂ ਉਨੇ ਹੀ ਤੁਸੀਂ ਛੋਲੇ ਆ ਜਿਹੜੇ ਉਹ ਲੈਣੇ ਜੀ। ਸੋ ਇਹ ਆਪਣੀ ਮੀਲ ਆ ਜੀ। ਸੋ ਇਸ ਤੋਂ ਬਾਅਦ ਹੁਣ ਆਪਾਂ ਕਰਾਂਗੇ ਡਿਨਰ। ਸੋ ਵਲੋਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ, ਆਪਣਾ ਡਿਨਰ ਦਾ ਜਿਹੜਾ ਉਹ ਟਾਈਮ ਹੋ ਗਿਆ ਤੇ 8:30 ਹੋ ਗਿਆ ਜੀ। ਤੇ ਆਪਣਾ ਡਿਨਰ ਦਾ, ਆਪਾਂ ਡਿਨਰ ਦੇ ਵਿੱਚ ਅੱਜ ਲਿਆ ਵਾ, ਤੁਸੀਂ ਦੇਖ ਸਕਦੇ ਹੋ, ਮੈਂ 100 ਗ੍ਰਾਮ ਆ ਜਿਹੜਾ ਜੀ ਪਨੀਰ ਲਿਆ ਵਾ, ਇਹ ਸੋਇਆ ਪਨੀਰ ਆ ਜੀ ਇਹ। ਤੇ 20 ਗ੍ਰਾਮ ਮੈਂ ਰਾਈਸ ਲਏ ਆ, ਉਬਲੇ ਹੋਏ ਉਹ ਚੌਲ ਆ। ਤੇ ਆਹ ਇੱਕ ਕੌਲੀ ਮੈਂ ਸਬਜ਼ੀ ਦੀ ਲਈ ਆ। ਇਹ ਸਬਜ਼ੀ ਆ ਜਿਹੜੀ ਸਲਗਮ ਦੀ ਸਬਜ਼ੀ ਆ ਜੀ, ਸਲਗਮ ਹੁੰਦੇ ਆ ਨਾ ਜਿਹੜੇ, ਮੈਂ ਸਲਗਮਾਂ ਦੀ ਸਬਜ਼ੀ ਬਣਾਈ ਆ ਜੀ। ਤੇ ਨਾਲ 100 ਗ੍ਰਾਮ ਪਨੀਰ ਲਿਆ ਵਾ ਤੇ 20 ਗ੍ਰਾਮ ਮੇਰੇ ਰਾਈਸ ਹੋ ਗਏ ਜੀ। ਤੇ ਨਾਲ ਇੱਕ ਪਲੇਟ ਆ ਜਿਹੜੀ ਮੈਂ ਸਲਾਦ ਦੀ ਲਈ ਆ। ਸਲਾਦ ਦੇ ਵਿੱਚ ਮੈਂ ਲਿਆ ਵਾ 2 ਪੀਸ ਚੁਕੰਦਰ ਦੇ ਲਏ ਆ, ਪਿਆਜ਼ ਲਿਆ ਵਾ, ਇਹ ਟਮਾਟਰ ਲਿਆ ਵਾ ਤੇ ਨਾਲ ਮੈਂ ਖੀਰਾ ਲਿਆ ਤੇ 2 ਨਿੰਬੂ ਲਏ ਆ। ਨਿੰਬੂ ਇਹ ਆਪਾਂ ਇਹਦੇ ਉੱਪਰ ਨਿਚੋੜ ਲਾਂਗੇ, ਸਲਾਦ ਦੇ ਉੱਪਰ ਵੀ ਪਾ ਲਾਂਗੇ ਤੇ ਆਹ ਸਬਜ਼ੀ ਦੇ ਵਿੱਚ ਵੀ ਆਪਾਂ ਪਾ ਲਾਂਗੇ। ਸੋ ਇਹ ਆਪਣਾ ਅੱਜ ਦਾ ਡਿਨਰ ਹੋਏਗਾ ਜੀ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹ diet ਨੂੰ ਤੁਸੀਂ ਫੋਲੋ ਕਰ ਸਕਦੇ ਹੋ ਜੀ। ਸੋ ਜਿਹੜਾ ਆਪਣਾ ਅੱਜ ਦਾ ਵਲੋਗ ਆ, ਅੱਜ ਦਾ ਵਲੋਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਸੋ ਕੱਲ੍ਹ ਨੂੰ ਜਿਹੜਾ ਆਪਣਾ ਵਲੋਗ ਆ, ਕੱਲ੍ਹ ਦੇ ਆ ਵਲੋਗ ਆਪਣਾ ਬਹੁਤ ਵਧੀਆ ਹੋਊਗਾ, ਕਿਉਂਕਿ ਜਿਹੜੀ ਆਪਣੀ ਟ੍ਰੇਨਿੰਗ ਆ, ਆਪਾਂ ਟ੍ਰੇਨਿੰਗ ਦਾ ਸ਼ਡਿਊਲ ਵੀ ਥੋੜ੍ਹਾ ਚੇਂਜ ਕਰਾਂਗੇ ਤੇ ਕੁਛ ਉਹਦੀ ਜਿਹੜੀ diet ਵਗੈਰਾ ਉਹ ਵੀ ਆਪਾਂ ਉਹਦੇ ਵਿੱਚ ਕੁਛ ਹੋਰ ਬਦਲਾਵ ਥੋੜ੍ਹਾ ਜਿਹਾ ਲਿਆਵਾਂਗੇ। ਸੋ ਕੱਲ੍ਹ ਦਾ ਵਲੋਗ ਆ ਜਿਹੜਾ ਉਹ ਵੀ ਤੁਸੀਂ ਜ਼ਰੂਰ ਦੇਖੋ। ਤੇ ਜੋ ਵੀ ਮੈਂ WORKOUT ਕਰਦਾ ਵਾਂ, ਜੋ ਵੀ ਮੈਂ diet ਖਾਂਦਾ ਵਾਂ, ਹਨਾ, ਜੋ ਵੀ ਮੈਂ ਡਰਿੰਕ ਵਗੈਰਾ ਪੀਂਦਾ ਵਾਂ, ਤੁਸੀਂ ਉਹੀ ਚੀਜ਼ ਫੋਲੋ ਕਰ ਲਓ। ਤੁਹਾਨੂੰ ਮੈਂ ਗਰੰਟੀ ਦਿੰਦਾ ਤੁਹਾਡਾ ਜਿਹੜਾ ਬੋਡੀ weight ਆ ਬਹੁਤ ਛੇਤੀ ਤੁਹਾਡਾ ਘਟਣਾ ਸ਼ੁਰੂ ਹੋ ਜਾਏਗਾ ਜੀ। ਸੋ ਦੋਸਤੋ, ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਆਪਣਾ ਸਵਾਲ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।